ਫੁੱਫੜ ਜੀ ਨੇ ਸਾਰੇ ਪੰਜਾਬ 'ਚ ਜ਼ੋਰ ਪਾ ਕੇ ਗੱਲ ਕਹੀ ਹੈ ਕਿ ਕ੍ਰਿਸ਼ਨ ਕੁਮਾਰ ਰਿਸਪੌਂਸਿਬਲ ਹੈ ਤੇ ਸਾਰਾ ਪੰਜਾਬ ਮੰਨਦਾ। ਸਪੀਕਰ ਸਾਹਿਬ, ਇਹ ਨੈਚੁਰਲ ਡਿਜ਼ਾਸਟਰ ਤੇ ਹੈ ਹੈ ਬਚਾਇਆ ਜਾ ਸਕਦਾ ਸੀ। ਬਹੁਤ ਹੱਦ ਤੱਕ ਰਿਸਪੌਂਸਿਬਿਲਿਟੀ ਡਾਇਰੈਕਟਲੀ ਮਿਸਟਰ ਗੋਇਲ ਦੀ ਤੇ ਕ੍ਰਿਸ਼ਨ ਕੁਮਾਰ ਦੀ, ਇਸ ਇਰੀਗੇਸ਼ਨ ਮਹਿਕਮੇ ਦੀ। ਮੈਨੂੰ ਇਹ ਪ੍ਰੂਵ ਕਰਕੇ ਦੇਣ ਕਿ ਕਿਦਣ ਇਹਨਾਂ ਕਿਹਾ ਕਿ ਪਾਣੀ ਹੌਲੀ ਹੌਲੀ ਛੱਡੋ। ਇਹ ਤੇ ਚੁੱਪ ਹੋ ਕੇ ਸੁੱਤੇ ਸੀ ਕ੍ਰਿਸ਼ਨ ਕੁਮਾਰ ਤੇ। ਅੱਜ ਰੀਹੈਬਿਲਿਟੇਸ਼ਨ ਤੇ ਇਰੀਗੇਸ਼ਨ ਤੇ ਫਲੱਡਸ ਤੇ ਬਹਿਸ ਚੱਲ ਰਹੀ, ਵੇਅਰ is Krishan Kumar? ਇੱਥੇ ਸਸਪੈਂਡ ਕਰਨ ਦੀ ਲੋੜ ਕ੍ਰਿਸ਼ਨ ਕੁਮਾਰ ਨੂੰ ਸੀ। ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ, ਜਿੰਨੀ ਦਫਾ ਵੀ ਤੁਸੀਂ ਸਪੈਸ਼ਲ ਸੈਸ਼ਨ ਸਰ ਸੱਦੇ ਨੇ, ਨਿਕਲੇ ਸਾਰੇ ਬੇਸਿੱਟਾ ਹੀ।
ਜੀ
ਤੁਸੀਂ ਫੇਰ ਸੱਦੇ ਆ। ਅਸੀਂ ਪਹਿਲੇ ਵੀ ਤੁਹਾਨੂੰ ਸਪੋਰਟ ਕੀਤੀ ਹੈ, ਹੁਣ ਵੀ ਕਰਾਂਗੇ। ਹੁਣ ਵੀ ਤੁਹਾਡੀ ਸਪੋਰਟ ਅਸੀਂ ਸੌ ਫੀਸਦੀ ਕਰਾਂਗੇ। ਆ ਮੇਰੇ ਕੋਲ ਇੱਕ ਬੋਲਣ ਤੋਂ ਪਹਿਲੇ ਇੱਕ ਪੜ੍ਹ ਕੇ ਦੱਸਣਾ ਚਾਹੁੰਦਾ ਸਾਰੇ ਪੰਜਾਬ ਨੂੰ। ਜਦੋਂ ਤੁਹਾਡੀ ਸਰਕਾਰ ਬਣੀ ਸਰ, ਮਾਰਚ ਦੇ ਵਿੱਚ ਪਹਿਲਾ ਸੈਸ਼ਨ ਸੱਦਿਆ ਪਹਿਲੀ ਅਪ੍ਰੈਲ ਨੂੰ। ਪਹਿਲੀ ਗੱਲ ਤੇ ਦੁਨੀਆ ਭਰ ਚ ਪਹਿਲੀ ਅਪ੍ਰੈਲ ਤੁਹਾਨੂੰ ਪਤਾ ਹੈ ਨਾਨ ਸੀਰੀਅਸਨੈਸ ਕਾਰਨ ਜਾਣੀ ਜਾਂਦੀ ਹੈ।
ਬਾਜਵਾ ਜੀ, ਮੈਂ ਸਾਰੀਆਂ ਗੱਲਾਂ ਨਾਲ ਤੁਹਾਡੀਆਂ ਨਾਲ ਸਹਿਮਤ ਹਾਂ, ਪਰ ਸਿਰਫ ਮੈਨੂੰ ਤੁਹਾਡੇ ਵਰਗਾ ਰਾਜਨੀਤਿਕ, ਤੁਹਾਡੇ ਵਰਗਾ ਤਜਰਬੇਕਾਰ ਕੋਈ ਨਹੀਂ ਹੈ।
ਇੱਕ ਮੇਰੀ ਦੋ ਮਿੰਟ ਪਹਿ- ਮੇਰੀ ਦੋ ਮਿੰਟ। ਅਸੀਂ
ਲੇਕਿਨ ਮੈਂ ਇੱਕ ਬੇਨਤੀ ਕਰਦਾ ਵੀ ਆਪਾਂ ਇੱਥੇ ਆਪਾਂ ਫਲੱਡਸ ਦੀ ਗੱਲ ਕਰਨੀ ਔਰ ਮੈਂ ਤੁਹਾਡੇ ਹਲਕੇ ਦੇ ਵਿੱਚ ਜਾ ਕੇ ਆਇਆ, ਇੰਨਾ ਨੁਕਸਾਨ ਹੋਇਆ ਉੱਥੇ।
ਮੈਂ ਫਲੱਡਸ ਚਲੋ ਆ ਛੱਡ ਲੈਨੇ ਅਗਲੇ ਸੇ।
ਤੇ ਆਪਾਂ ਨਾ ਮਤਲਬ ਇਹਨੂੰ ਪੋਜ਼ਿਟਿਵ ਰੱਖੀਏ ਜੀ ਆਪਾਂ, ਫੇਰ ਤੇ ਉਸੇ ਉਹ ਕੁੱਕੜ ਖੇਹ ਦੇ ਵਿੱਚ ਹੀ ਨਿਕਲ ਜਾਣਾ ਟਾਈਮ, ਕੀ ਫਾਇਦਾ?
ਅੱਛਾ ਚਲੋ ਚਲੋ ਉਹ ਸਰ ਮੇਰੀ ਬੇ ਮੇਰੀ
ਆਪਣੇ ਪੰਜਾਬ ਦੇ ਲੋਕ ਆਪਾਂ ਨੂੰ ਦੇਖ ਰਹੇ, ਤਿੰਨ ਕਰੋੜ ਲੋਕ ਦੇਖ ਰਹੇ ਬਾਜਵਾ ਜੀ, ਪਲੀਜ਼ ਜੀ, ਰਾਜਨੀਤੀ ਨਹੀਂ, ਆਪਾਂ ਇੱਥੇ ਪੋਜ਼ਿਟਿਵ ਲਿਆਈਏ ਕੁਝ ਜੀ।
ਚਲੋ ਮੇਰੀ ਮੇਰੀ ਸਰ ਹਮੇਸ਼ਾ ਹੀ ਪੋਜ਼ਿਟਿਵ ਹੀ ਰੱਖਿਆ। ਮੈਂ ਤੇ ਤੁਹਾਨੂੰ ਬੇਨਤੀ ਕਰਨਾ, ਅਸੀਂ ਤੇ ਹਮੇਸ਼ਾ ਹੀ ਤੁਹਾਨੂੰ ਜਦੋਂ ਵੀ ਪੰਜਾਬ ਦੇ ਹੱਕ 'ਚ, ਦੇਸ਼ ਦੇ ਹੱਕ 'ਚ ਕੋਈ ਗੱਲ ਆਈ, ਅਸੀਂ ਹਮੇਸ਼ਾ ਜਿੰਨੇ ਮਤੇ ਆਏ ਨੇ ਅਸੀਂ ਤੁਹਾਨੂੰ ਹਮੇਸ਼ਾ ਸਪੋਰਟ ਕੀਤੀ।
ਜੀ
ਕਹਿਣ ਦਾ ਮੇਰਾ ਮਕਸਦ ਹੈ, ਹੁਣ ਵੀ ਅਸੀਂ ਸਪੋਰਟ ਕਰਾਂਗੇ।
ਜੀ।
ਵੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਤੁਸੀਂ ਮੰਗਿਆ ਪੰਜਾਬ ਦਾ ਜੈਨੂਅਨ ਬਣਦਾ ਹੈ। ਤੇ ਦੂਸਰੀ ਗੱਲ ਜੋ ਪ੍ਰਧਾਨ ਮੰਤਰੀ ਜੀ ਦੇ ਕੇ ਗਏ ਨੇ, ਇਸ ਗੱਲ ਨਾਲ ਮੈਂ ਸਹਿਮਤ ਹਾਂ, ਨਿਰਾ ਅੱਠ ਪਰਸੈਂਟ ਹੀ ਹੈ। ਬਟ ਇੱਕ ਵੱਡੀ ਗੱਲ ਜਿਹੜੀ ਸਪੀਕਰ ਸਾਹਿਬ ਤੁਹਾਡੀ ਸਰਕਾਰ ਨੂੰ ਵੀ ਕਲੀਅਰ ਕਰਨੀ ਪਏਗੀ, ਉਹ ਇਹ ਹੈ ਕਿ ਮੋਦੀ ਸਾਹਿਬ ਕਹਿ ਗਏ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਕੋਲ ਪਿਆ ਜੀ। ਤੁਹਾਡੇ ਚੀਫ ਮਿਨਿਸਟਰ ਸਾਹਿਬ ਤੇ ਐਫਐਮ ਸਾਹਿਬ ਕਹਿੰਦੇ ਸਾਡੇ ਕੋਲ ਪੰਦਰਾਂ ਸੌ ਕਰੋੜ ਆਇਆ। ਹੁਣ ਤੁਸੀਂ ਮੈਨੂੰ ਦੱਸੋ, ਸਾਰੇ ਪੰਜਾਬ ਨੂੰ ਕੀ ਆਪਾਂ ਸਜ਼ਾ ਦੇ ਰਹੇ ਹਾਂ? ਇੱਕ ਫੁੱਟਬਾਲ ਬਣਾ ਲਿਆ ਸੀ। ਮੋਦੀ ਸਾਹਿਬ ਬਾਰਾਂ ਹਜ਼ਾਰ ਦੱਸੀ ਜਾਂਦੇ, ਤੁਸੀਂ ਪੰਦਰਾਂ ਸੌ ਦੱਸੀ ਜਾਂਦੇ ਹੋ। ਕੈਗ ਦੀ ਰਿਪੋਰਟ ਮੇਰੇ ਕੋਲ ਹੈ, ਜਿਸ ਕੈਗ ਦੀ ਰਿਪੋਰਟ ਮੁਤਾਬਕ ਇਕੱਤੀ ਮਾਰਚ ਦੋ ਹਜ਼ਾਰ ਤੇਈ, ਜਦੋਂ ਤੁਹਾਡੀ ਸਰਕਾਰ ਨੂੰ ਇੱਕ ਸਾਲ ਹੋ ਚੁੱਕਿਆ ਸੀ, ਉਹਦੇ ਮੁਤਾਬਕ ਨੌ ਹਜ਼ਾਰ ਇਕਤਾਲੀ ਕਰੋੜ ਰੁਪਈਆ ਤੁਹਾਡੇ ਕੋਲ। ਉਹ ਕਿਰਪਾ ਕਰਕੇ ਸਾਨੂੰ ਇਹ ਦੱਸੋ ਸਹੀ, ਇਹ ਪੈਸੇ ਗਏ ਕਿੱਥੇ ਨੇ?
ਕਲੈਰਿਟੀ ਗਵਰਨਮੈਂਟ ਦੇ ਬੜੀ ਅੱਛੀ ਗੱਲ।
ਆਪਾਂ ਹੁਣ ਤੁਹਾਡਾ ਤੁਹਾਡਾ ਪੁਆਇੰਟ ਆ ਗਿਆ।
ਇੱਕ ਮਿੰਟ, ਮੈਨੂੰ ਗੱਲ ਤੇ ਕਰ।
ਮੈਨੂੰ ਇੱਕ ਗੱਲ ਦੱਸੋ ਵੀ ਆਪਾਂ ਜਿਹੜੇ ਤੁਹਾਡੇ ਹਲਕੇ ਦੇ ਵਿੱਚ, ਤੁਸੀਂ ਤਾਂ ਪੰਜਾਬ ਦੇ ਨੁਮਾਇੰਦੇ ਹੋ, ਲੀਡਰ ਲੀਡਰ ਆਫ ਆਪੋਜੀਸ਼ਨ, ਜਿਹਦਾ ਨੁਕਸਾਨ ਹੋਇਆ ਆਪਾਂ ਉਹਦੀ ਗੱਲ ਕਰੀਏ, ਉਹਦਾ ਰੀਹੈਬਿਲਿਟੇਸ਼ਨ ਦਾ ਪਲਾਨ ਬਣਾਈਏ, ਉਹ ਮੰਗੋ, ਗਰੀਬ ਮਜ਼ਦੂਰਾਂ ਦੀ ਗੱਲ ਮੰਗੋ ਪਲੀਜ਼।
ਹਾਂਜੀ ਸਪੀਕਰ ਸਾਹਿਬ, ਮੈਨੂੰ ਬੋਲ ਲੈਣ ਮੇਰੇ ਮੇਰੇ ਹੁਣ ਪਲੀਜ਼ don't disturb. ਉਹ ਮੇਰੀ ਤੁਸੀਂ ਸਪੀਕਰ ਸਾਹਿਬ ਮੇਰੀ ਬੇ- ਤੁਸੀਂ ਰੀਹੈਬਿਲਿਟੇਟ ਪੰਜਾਬ ਨੂੰ ਕਰਨਾ ਹੈ। ਉਹ ਕਹੀ ਜਾਂਦੇ ਅਸੀਂ ਤੁਹਾਡੇ ਕੋਲ ਬਾਰਾਂ ਹਜ਼ਾਰ ਕਰੋੜ ਦਿੰਦੇ ਹੋ, ਤੁਸੀਂ ਕੁੜਤਾ ਝਾੜ ਕੇ ਕਹਿੰਦੇ ਸਾਡੇ ਪੱਲੇ ਕੁਝ ਨਹੀਂ, ਰੀਹੈਬਿਲਿਟੇਟ ਕਿੱਥੋਂ ਕਰੋਗੇ? ਅਸੀਂ ਇਹ ਕਹਿ ਰਹੇ ਹਾਂ, ਪ੍ਰਧਾਨ ਮੰਤਰੀ ਕਹਿੰਦਾ ਬਾਰਾਂ ਹਜ਼ਾਰ ਕਰੋੜ ਦਿੱਤਾ, ਤੁਸੀਂ ਕਹਿੰਦੇ ਸਾਡੇ ਕੋਲ ਪੰਦਰਾਂ ਸੌ ਕਰੋੜ ਹੈ, ਰੀਹੈਬਿਲਿਟੇਸ਼ਨ ਕਿੱਥੋਂ ਹੋਣੀ ਤੁਹਾਡੀ? ਸਾਨੂੰ ਪਹਿਲੇ ਪੈਸੇ। ਇਹ ਕੀ ਪੰਜਾਬ ਦੇ ਲੋਕ ਤੁਹਾਡੇ ਇਸ ਅਸੈਂਬਲੀ ਦੇ ਜ਼ਰੀਏ ਇਹ ਸੱਚਾਈ ਨਹੀਂ ਜਾਣਨਾ ਚਾਹੁੰਦੇ ਪੈਸੇ ਕਿਹੜੇ ਨੇ? ਕੀ ਪ੍ਰਧਾਨ ਮੰਤਰੀ ਝੂਠ ਬੋਲ ਰਿਹਾ ਕਿ ਤੁਹਾਡਾ ਮੁੱਖ ਮੰਤਰੀ ਝੂਠ ਬੋਲ ਰਿਹਾ? ਇੱਥੇ ਕਲੀਅਰ ਕੀਤਾ ਜਾਏ, ਸਾਨੂੰ ਸਾਨੂੰ ਦੱਸਿਆ ਜਾਏ ਕਿ ਜੇ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਨੌਂ ਹਜ਼ਾਰ ਕਰੋੜ ਰੁਪਈਆ ਤੁਹਾਡੇ ਕੋਲ ਸੀ, ਜਿਹਦੇ ਵਿੱਚ ਪਚੱਤਰ ਪੱਚੀ ਦੀ ਰੇਸ਼ੋ ਚ ਆਉਂਦਾ, ਪਚੱਤਰ ਫੀਸਦੀ ਸੈਂਟਰ ਤੇ ਪੱਚੀ ਤੁਸੀਂ ਪੈਣਾ, ਉਹ ਦੱਸੋ ਪੈਸਾ ਕਿੱਥੇ ਪਹਿਲੇ, ਨੰਬਰ ਇੱਕ। ਦੂਜੀ ਗੱਲ, ਗੋਇਲ ਸਾਹਿਬ ਬਹੁਤ ਅੱਛੇ। ਉਹ ਗੋਇਲ ਸਾਹਿਬ, ਤੁਹਾਨੂੰ ਤਾਂ ਤੁਹਾਡੇ ਪਠਾਨ ਮਾਜਰੇ ਨੇ ਕਿਹਾ ਤਾਂ ਜ਼ਿੰਮੇਵਾਰ ਹੋ ਤੁਸੀਂ।
ਚੇਅਰ ਨੂੰ ਐਡਰੈਸ ਕਰੋ ਜੀ।
ਉਹ ਇੱਕ ਮਿੰਟ, ਚਲੋ ਤੁਹਾਡੇ ਵੱਲ ਕਰ ਲੈਣਾ, ਤੁਹਾਨੂੰ ਮੈਂ ਕਰ ਲੈਣਾ।
ਜੀ ਜੀ
ਫੁੱਫੜ ਜੀ ਨੇ ਸਾਰੇ ਪੰਜਾਬ 'ਚ ਜ਼ੋਰ ਪਾ ਕੇ ਗੱਲ ਕਹੀ ਹੈ ਕਿ ਕ੍ਰਿਸ਼ਨ ਕੁਮਾਰ ਰਿਸਪੌਂਸਿਬਲ ਹੈ, ਕੱਢੋ ਕ੍ਰਿਸ਼ਨ ਕੁਮਾਰ ਨੂੰ ਜੇ ਪੰਜਾਬ ਬਚਾਉਣਾ। ਤੇ ਸਾਰਾ ਪੰਜਾਬ ਮੰਨਦਾ। ਸਪੀਕਰ ਸਾਹਿਬ, ਇਹ ਨੈਚੁਰਲ ਡਿਜ਼ਾਸਟਰ ਤੇ ਹੈ ਹੈ ਬਚਾਇਆ ਜਾ ਸਕਦਾ ਸੀ। ਬਹੁਤ ਹੱਦ ਤੱਕ ਰਿਸਪੌਂਸਿਬਿਲਿਟੀ ਡਾਇਰੈਕਟਲੀ ਮਿਸਟਰ ਗੋਇਲ ਦੀ ਤੇ ਕ੍ਰਿਸ਼ਨ ਕੁਮਾਰ ਦੀ, ਇਸ ਇਰੀਗੇਸ਼ਨ ਮਹਿਕਮੇ ਦੀ। ਇਹ ਸੁੱਤੇ ਸੀ। ਇਹਨਾਂ ਨੇ ਦੋ ਸੌ ਸੱਤਰ ਪਚੱਤਰ ਕਰੋੜ ਰੁਪਈਆ ਦੱਸਿਆ। ਮੈਂ ਦਾਅਵੇ ਨਾਲ ਕਹਿ ਸਕਦਾ, ਤੁਸੀਂ ਮੇਰੇ ਏਰੀਆ ਦੀ ਗੱਲ ਕਰਦੇ ਆ, ਮੈਂ ਪਾੜਾ ਸਾਹਿਬ ਦੇ ਮੈਂ ਜਾ ਕੇ ਆਇਆ, ਅਰੁਣਾ ਚੌਧਰੀ ਜੀ ਦੇ ਮੈਂ ਗਿਆ, ਰੰਧਾਵਾ ਸਾਹਿਬ ਦੇ ਮੈਂ ਗਿਆ, ਕਪੂਰਥਲੇ ਮੈਂ ਜਾ ਕੇ ਆਇਆ, ਅਜਨਾਲੇ ਮੈਂ ਜਾ ਕੇ ਆਇਆ, ਫਾਜ਼ਿਲਕਾ, ਸਾਰੀ ਜਗ੍ਹਾ। ਇਹਨਾਂ ਨੇ ਕਿਹਾ ਸੀ ਅੱਠ ਹਜ਼ਾਰ ਕਿਲੋਮੀਟਰ ਦੀਆਂ ਜਿਹੜੀਆਂ ਡਰੇਨਾਂ ਨੇ, ਇੰਟਰਨਲ ਡਰੇਨਸ, ਸਾਡੇ ਮਹਿਕਮੇ ਨੇ ਸਾਫ਼ ਕੀਤੀਆਂ। ਇੱਥੇ ਹਾਊਸ 'ਚ ਜਵਾਬ ਦਿੰਦੇ ਕਿਹਾ ਸੀ ਇਹ ਚੁਹੱਤਰ ਸਾਲਾਂ 'ਚ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ। ਮੈਂ ਦਾਅਵੇ ਨਾਲ ਲੀਡਰ ਆਫ the opposition ਕਹਿ ਰਿਹਾ, ਟੋਟਲ ਬੇਬੁਨਿਆਦ, ਟੋਟਲ ਝੂਠਾ ਬਿਆਨ। ਕਿਤੇ ਵੀ ਜਿਹੜੇ ਜਿੰਨੇ ਬੰਨ ਬਣੇ ਨੇ, ਕਿਤੇ ਦੀ ਮਜ਼ਬੂਤੀ ਵਾਸਤੇ ਇੱਕ ਰੁਪਈਆ ਨਹੀਂ ਲਾਇਆ। ਪੈਸਾ ਸਾਰਾ ਇਹਨਾਂ ਦਾ ਮਹਿਕਮਾ ਡਕਾਰ ਗਿਆ। ਜੇ ਅੱਜ ਪੰਜਾਬ ਦਾ ਬੇੜਾ ਗਰਕ ਹੋਇਆ ਵੱਡੇ ਪੈਮਾਨੇ ਤੇ, ਤੁਹਾਡੀ ਸਰਕਾਰ ਰਿਸਪੌਂਸਿਬਲ ਹੈ, ਕਿਉਂਕਿ ਤੁਸੀਂ ਸੋਚਿਆ ਕਿਹੜਾ ਕੋਈ ਆਣੀ ਬਰਸਾਤ ਪੈਣੀ ਨਿਕਲ ਜਾਣੀ। ਉਹ ਇੱਕ ਮਿੰਟ ਯਾਰ, ਗੱਲ ਮੈਂ ਕਰ ਰਿਹਾ ਹਾਂ।
ਚਲੋ ਇੱਧਰ ਆਪਣਾ ਚੇਅਰ ਨੂੰ ਐਡਰੈਸ ਕਰੋ।
ਆ ਗੋਇਲ ਸਾਹਿਬ ਬੋਲੇ ਅਸੀਂ ਕੀਤਾ ਨਹੀਂ, ਚੂਚਾ ਕਰੋਗੇ ਤਾਂ ਇੰਨਾ ਰੌਲਾ ਹੀ ਅੱਗੋਂ ਪਏਗਾ।
ਤੁਹਾਡਾ ਤੁਹਾਡਾ ਸਮਾਂ ਹੋ ਰਿਹਾ
ਹਾਂ, ਆ ਮੇਰੇ ਕੋਲ ਸਰ, ਮੇਰੀ ਬੇਨਤੀ ਸੁਣੋ।
ਜੀ।
ਮੈਂ ਰਣਜੀਤ ਸਾਗਰ ਡੈਮ ਤੇ ਆਉਣ ਲੱਗਾ ਜਿਹੜਾ ਕੰਟਰੋਲਡ ਬਾਈ ਪੰਜਾਬ।
ਤੁਸੀਂ ਅਜੇ ਭਾਖੜਾ ਬਿਆਸ ਨੂੰ ਛੱਡ ਲਓ, ਪੌਂਗ ਨੂੰ ਛੱਡ ਲਓ ਜਿਹੜਾ ਉਹਨਾਂ ਦੇ ਕੰਟਰੋਲ ਥੱਲੇ, ਬਕਾਇਦਾ ਤੌਰ ਸਰ ਲਾਸਟ ਮੋਮੈਂਟ ਤੱਕ ਸਾਰੇ ਡੈਮ ਭਰੇ ਰਹੇ। ਮੈਨੂੰ ਇਹ ਪ੍ਰੂਵ ਕਰਕੇ ਦੇਣ ਕਿ ਕਿਦਣ ਇਹਨਾਂ ਕਿਹਾ ਕਿ ਪਾਣੀ ਹੌਲੀ ਹੌਲੀ ਛੱਡੋ। ਤੁਸੀਂ ਤੇ ਚੁੱਪ ਹੋ ਕੇ ਸੁੱਤੇ ਸੀ ਕ੍ਰਿਸ਼ਨ ਕੁਮਾਰ ਤੇ। ਇਹ ਕ੍ਰਿਸ਼ਨ ਕੁਮਾਰ ਨੇ ਅੱਠ ਹਜ਼ਾਰ ਬੰਦਿਆਂ ਨੂੰ ਇਰੀਗੇਸ਼ਨ ਮਹਿਕਮੇ, ਉਹ ਪਹਿਲੇ ਤੇ ਸਾਰਿਆਂ ਨੂੰ ਡਿਪਾਰਟਮੈਂਟਲ ਖੁੱਲ ਗਿਆ। ਹਾਂਜੀ, ਹੈ ਜੀ ਇੱਥੇ secretary irrigation? Is he there? He is not there. ਅੱਜ ਰੀਹੈਬਿਲਿਟੇਸ਼ਨ ਤੇ ਇਰੀਗੇਸ਼ਨ ਤੇ ਫਲੱਡਸ ਤੇ ਬਹਿਸ ਚੱਲ ਰਹੀ। Where is Krishan Kumar? He is not here. A seriousness of the government is before you. ਇਹ ਵੀ ਮਜਬੂਰੀ ਹੁੰਦੀ ਅੱਜ, ਜੇ ਅੱਜ ਇਹਨਾਂ ਨੂੰ ਪੇਸ਼ ਨਾ ਕਰਨਾ ਪੈਂਦਾ, ਮਤਾ ਅੱਜ ਗੋਇਲ ਸਾਹਿਬ ਵੀ ਨਹੀਂ ਸੀ ਲੱਭਣੇ। ਆ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਸਰ, ਚੌਵੀ ਰਾਤ ਚੌਵੀ ਅਗਸਤ ਦੀ ਗੱਲ ਮੈਂ ਕਰ ਰਿਹਾ, ਪੰਜ ਸੌ ਚੌਵੀ ਪੁਆਇੰਟ ਸੱਤ ਨੌਂ ਮੀਟਰਸ ਤੇ ਪ- ਤਕਰੀਬਨ ਪੰਜ ਸੌ ਸਤਾਈ ਜਾਂ ਅਠਾਈ ਮੀਟਰਸ ਤੇ ਟੌਪ ਐਂਡ ਹੈ ਰਣਜੀਤ ਸਾਗਰ ਡੈਮ ਦਾ, ਜਿੱਥੇ ਖਤਰਾ ਸ਼ੁਰੂ ਹੋ ਜਾਂਦਾ। ਉੱਥੋਂ ਤੱਕ ਤੇ ਪਾਣੀ ਸੀ ਜੀ। ਇਹਨਾਂ ਨੂੰ ਬਕਾਇਦਾ ਤੌਰ ਐਡਵਾਈਜ਼ਰੀ ਦਿੱਤੀ ਗਈ ਸੀ ਕਿ ਥੋੜਾ ਥੋੜਾ ਕਰਕੇ ਪਾਣੀ ਛੱਡੀ ਚੱਲੋ, ਕਿਉਂਕਿ ਕਿਉਂਕਿ ਇੰਡੀਆ ਇੰਡੀਅਨ ਮੈਟਰੋਲੋਜੀਕਲ ਆਫਿਸ ਜਿਹੜਾ, ਉਹਨਾਂ ਨੇ ਮਈ ਦੇ ਮਹੀਨੇ ਚ, ਮਈ ਦੇ ਵਿੱਚ ਹੀ ਵਾਰਨਿੰਗ ਦਿੱਤੀ ਸੀ। ਇਹ ਠੀਕ ਹੈ, ਇਸ ਗੱਲ ਨਾਲ ਮੈਂ ਸਹਿਮਤ ਹਾਂ, ਜਿੰਨੀ ਬਰਸਾਤ ਕਹੀ ਸੀ ਉਹਦੇ ਨਾਲੋਂ ਕਿਤੇ ਵੱਧ ਹੋਈ ਹੈ, but they were never prepared. ਇਹ ਬਿਲਕੁਲ ਤੁਹਾਡਾ, ਅੱਛਾ ਸਰ, ਮੇਰੀ ਇੱਧਰ ਧਿਆਨ ਕਰੋ ਸਪੀਕਰ ਸਾਹਿਬ।
ਜੀ।
ਕੋਈ ਜ਼ਿੰਮੇਵਾਰ ਲੀਡਰ ਹੋਏ, ਇਹਦੇ ਵਾਸਤੇ ਮੈਂ ਚਿੱਥਾ ਤੁਹਾਡਾ ਚੀਫ ਮਿਨਿਸਟਰ ਨੂੰ ਤੇ ਤੁਹਾਡੇ ਚੀਫ ਸੈਕਟਰੀ ਨੂੰ ਵੀ ਰਿਸਪੌਂਸਿਬਲ ਸਮਝਣਾ। ਇਹ ਸਾਨੂੰ ਇੰਡੀਅਨ ਮੈਟਰੋਲੋਜੀਕਲ ਆਫਿਸ, ਹਿੰਦੁਸਤਾਨ ਦਾ ਇਰੀਗੇਸ਼ਨ ਡਿਪਾਰਟਮੈਂਟ, ਜਿਹਨੂੰ ਸੈਂਟਰ ਵਾਟਰਸ ਕਮਿਸ਼ਨ ਕਿਹਾ ਜਾਂਦਾ, ਤੇ ਇਰੀਗੇਸ਼ਨ ਡਿਪਾਰਟਮੈਂਟ ਨੂੰ, ਰਾਣਾ ਜੀ, ਇਹ ਜਿਹੜੀਆਂ ਮੀਟਿੰਗ ਨੇ ਜਨਵਰੀ ਦੇ ਮਹੀਨੇ ਸ਼ੁਰੂ ਕਰਨੀਆਂ ਚਾਹੀਦੀਆਂ ਸੀ। ਇਹ ਤਾਂ ਪਹਿਲੀ ਮੀਟਿੰਗ ਤੁਹਾਡੇ ਚੀਫ ਮਿਨਿਸਟਰ ਨੇ ਕਨਵੀਨ ਕੀਤੀ ਆ ਛੇ ਜੂਨ ਨੂੰ, ਤੇ ਚੌਵੀ ਜੂਨ ਤੋਂ ਤੇ ਬਰਸਾਤਾਂ ਸ਼ੁਰੂ ਹੋ ਗਿਆ। ਕੰਟਰੋਲ ਇਹਨਾਂ ਨੇ ਕੀ ਕਰਨਾ ਸੀ ਜੀ? ਬੇੜਾ ਤੇ ਇਹਨਾਂ ਦਾ ਆਪਣਾ ਬੈਠਾ। They were never prepared. ਤੁਸੀਂ ਕੋਈ ਤੁਹਾਡੀ ਤਿਆਰੀ ਨਹੀਂ, ਕੋਈ ਤੁਸੀਂ ਮੀਟਿੰਗਸ ਨਹੀਂ ਸੱਦੀਆਂ, ਕੋਈ ਤੁਹਾਡੇ 'ਚ ਗੰਭੀਰਤਾ ਨਹੀਂ। ਤੁਸੀਂ ਬੀਬੀਐਮਬੀ ਤੇ ਫਿਰਦੇ ਰਹੇ ਹੋ, ਪਾਣੀਆਂ ਦਾ ਰਖਵਾਲਾ ਆ ਗਿਆ ਜੀ। ਮੈਂ ਇੱਥੇ ਦੀ ਸੈਂਟਰ ਦੀ ਫੋਰਸਸ ਨਹੀਂ ਆਉਣ ਦੇਣੀਆਂ, ਮੈਂ ਇੱਥੇ ਪੰਜਾਬ ਪੁਲਿਸ ਰੱਖੂੰਗਾ।
Wind up ਕਰੋ ਜੀ।
ਸੈਂਟਰ ਵੀ ਆ ਗਈਆਂ ਫੋਰਸਸ, ਪੰਜਾਬ ਪੁਲਿਸ ਵੀ ਵਾਪਸ ਆ ਗਈ।
Wind up ਕਰੋ।
ਕੰਟਰੋਲ ਤਾਂ ਨਹੀਂ ਸਰ, ਵਾਈਂਡ ਅਪ ਉਹਦਾ ਮਤਲਬ ਕੋਈ ਅਸਲੀਅਤ ਪੰਜਾਬ ਦੀ ਤੁਸੀਂ ਸੁਣਨਾ ਨਹੀਂ ਚਾਹੁੰਦੇ।
ਜੇ- ਨਹੀਂ, ਦੇਖੋ, ਸਮਾਂ ਤਾਂ ਆਪਾਂ ਨੂੰ ਸਮਾਂ ਤਾਂ ਸਮਾਂ ਤਾਂ
ਤੁਸੀਂ ਤੁਸੀਂ ਇਹ ਦੱਸੋ, ਪਾਰਟੀ ਨੂੰ ਟਾਈਮ ਕਿੰਨਾ ਦਿੱਤਾ? ਤੁਸੀਂ ਦੱਸੋ ਸਪੀਕਰ ਸਾਹਿਬ, ਆ ਵੀ ਕੋਈ ਗੱਲ ਹੈ ਜੀ?
ਸਰ, ਮੈਂ- ਮੈਂ ਤੁਹਾਨੂੰ ਹੁਣੇ ਦੱਸ ਮੈਂ ਤੁਹਾਨੂੰ ਹੁਣੇ ਦੱਸ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ।
ਪੰਜਾਬ ਦੀ ਅਸਲੀਅਤ ਦੇਸ਼ ਦੇ ਸਾਹਮਣੇ ਤੁਸੀਂ ਰੱਖਣਾ ਨਹੀਂ ਚਾਹੁੰਦੇ ਜੀ। ਸਰ, ਇੱਕ ਮਿੰਟ ਜੀ, ਇੱਕ ਮੇਰੀ ਬੇਨਤੀ ਸੁਣੋ ਸਰ।
ਇੱਕ ਮਿੰਟ ਰੁਕੋ।
ਮੇਰਾ ਇਹ ਦਾਅਵਾ ਜਿਹੜੀਆਂ ਮੇਰੀਆਂ ਰਿਪੋਰਟ
ਚਲੋ, ਇੱਕ ਮਿੰਟ। ਤੁਸੀਂ ਜਿਹੜੀ ਗੱਲ ਮੈਨੂੰ ਪੁੱਛੀ, ਉਹ ਤਾਂ ਮੈਨੂੰ ਦੱਸ ਲੈਣ ਦਿਓ।
ਦੋ ਘੰਟੇ ਦੀ ਡਿਸਕਸ਼ਨ ਤੇ ਆਮ ਆਦਮੀ ਪਾਰਟੀ ਦੇ ਤਰਾਨਵੇਂ ਮੈਂਬਰ ਨੇ ਇੱਕ ਘੰਟਾ ਤੇ ਪੈਂਤੀ ਮਿੰਟ। ਨਹੀਂ ਨਹੀਂ, ਤੁਸੀਂ ਗੱਲ ਕਰੋ, ਪਰ ਲੇਕਿਨ ਤੁਸੀਂ ਦੇਖੋ, ਤੁਸੀਂ ਸਭ ਤੋਂ ਵੱਧ ਸਭ ਤੋਂ ਵੱਧ ਤਜਰਬੇਕਾਰ ਮੈਂਬਰਯੋਗ ਮੈਂਬਰ ਹੋ ਤੁਸੀਂ। ਸੋ ਤੁਸੀਂ ਗਾਗਰ ਦੇ ਵਿੱਚ ਸਾਗਰ ਵੀ ਭਰ ਸਕਦੇ ਹੋ। ਤੁਸੀਂ ਕਰੋ, ਕਰੋ, please ਕਰੋ।
You are shifting the blame now the ਇੱਕ minute. Now the irrigation minister is trying to shift the blame to the center. ਕਿ ਰਿਸਪੌਂਸਿਬਿਲਟੀ ਸੈਂਟਰ ਦੀ ਹੈ। ਉਹ ਤੁਸੀਂ ਮੰਗਦੇ ਹੋ ਮੈਨੇਜਮੈਂਟ ਭਾਖੜਾ ਦੀ ਤੇ ਪੌਂਗ ਦੀ। ਉਹ ਤੁਸੀਂ ਆਪਣਾ ਰਣਜੀਤ ਸਾਗਰ ਨਹੀਂ ਅਹ, ਸਮਝਾ ਸਕੇ। ਸੱਤ ਤੋਂ ਅੱਠ ਲੱਖ ਕਿਊਬਿਕ ਉਸ ਦਿਨ ਪਾਣੀ ਜਿਹੜਾ ਵਾਟਰ ਹੈ ਇਕੱਠਾ ਛੱਡਿਆ ਗਿਆ। ਸਾਰੇ ਮਾਧੋਪੁਰ ਦੇ ਫਲੱਡ ਗੇਟ ਟੁੱਟ ਗਏ ਨੇ। ਇਸ ਤੋਂ ਪਹਿਲੇ ਕਿੰਨੀ ਵਾਰ ਪਾਣੀ ਛੱਡਿਆ ਗਿਆ ਜੀ ਸਾਰੇ? ਉਹ- ਅੱਛਾ, ਦੋ ਤਿੰਨ ਜਾਣੇ ਸਸਪੈਂਡ ਕਰਤੇ ਕਿ ਐਸਡੀਓ ਇੱਕ ਸਸਪੈਂਡ ਤੇ ਗੋਇਲ ਸਾਹਿਬ ਨੂੰ ਕਰਨਾ ਚਾਹੀਦਾ ਸੀ। ਇੱਥੇ ਸਸਪੈਂਡ ਕਰਨ ਦੀ ਲੋੜ ਕ੍ਰਿਸ਼ਨ ਕੁਮਾਰ ਨੂੰ ਸੀ। ਇੱਥੇ ਸਸਪੈਂਡ ਕਰਨ ਦੀ ਲੋੜ ਸ਼ੇਰ ਸਿੰਘ ਚੀਫ ਇੰਜੀਨੀਅਰ ਨੂੰ ਸੀ। ਓਏ ਅੱਠ ਅੱਠ ਹਜ਼ਾਰ ਬੰਦਿਆਂ ਨੂੰ ਕ੍ਰਿਸ਼ਨ ਕੁਮਾਰ ਨੇ ਨੋਟਿਸਸ ਘੱਲੇ। ਕੋਈ ਬੰਦਾ ਡਰਦਾ ਕੰਮ ਕਰਨ ਨੂੰ ਤਿਆਰ ਨਹੀਂ ਇਹਨਾਂ ਦੇ ਮਹਿਕਮੇ 'ਚ, ਕੋਈ ਅਸਲੀਅਤ ਦਾ ਦੱਸਣ ਨੂੰ ਤਿਆਰ ਨਹੀਂ। ਤੁਸੀਂ, ਮੈਂ ਤੁਹਾਨੂੰ ਦੱਸਾਂ, ਜੋ ਅੱਜ ਗੁਰਦਾਸਪੁਰ 'ਚ ਨੁਕਸਾਨ ਹੋਇਆ, ਅੰਮ੍ਰਿਤਸਰ ਹੋਇਆ, ਅਜਨਾਲੇ ਹੋਇਆ, ਇਹ ਸਾਰੇ ਦੇ ਸਾਰੇ ਦੀ direct responsibility lies with Mister Goyal and your chief engineer, who thinks he is the biggest authority of the state.
ਠੀਕ ਠੀਕ, ਤੁਹਾਡੀ ਗੱਲ ਆ ਗਈ,
ਮੇਰੀ ਇੱਕ ਅਜੇ ਨਹੀਂ ਆਈ ਸੀ, ਅਜੇ ਤਾਂ ਮੈਂ ਕੰਮ ਹੀ ਸ਼ੁਰੂ ਕੀਤਾ, ਅਜੇ ਕਿੱਥੋਂ ਆ ਗਈ ਫਿਰ?
ਹੋ ਗਿਆ ਜੀ ਟਾਈਮ। ਨਹੀਂ ਨਹੀਂ, ਇਹ ਨਹੀਂ, ਅਹ, ਦੇਖੋ ਜੀ, ਆਪਦਾ ਕੰਮ ਅਹ, ਤੁ- ਇੱਕ ਮਿੰਟ ਤੁਹਾਡੇ ਕੋਲ ਹੈ, ਤੁਸੀਂ ਉਹਨੂੰ ਅਹ, ਕਰ ਲਓ, ਵਾਈਂਡ ਅਪ ਕਰ ਲਓ। You have taken nine minute.
sir, ਆ ਜਿਹੜੀ ਛੱਬੀ ਦੀ ਰਾਤ ਉਦੋਂ ਇਹ ਪਾਣੀ ਛੱਡਿਆ ਗਿਆ ਜਿਹੜਾ ਉਹ ਜਿਹਦਾ ਬਹਾਨਾ ਲਾਉਂਦੇ ਨੇ ਮੈਡਮ ਅਰੁਣਾ ਜੀ, ਓਏ ਉਹ ਤੇ ਪੱਚੀ ਕਿਲੋਮੀਟਰ ਥੱਲੇ ਜਾ ਕੇ ਮਕੌੜੇ ਮਿਲਦਾ। ਤੁਹਾਡੇ ਫਲੱਡ ਗੇਟ ਟੁੱਟ ਗਏ, ਉਹ ਕਦੀ ਰਿਸਪੌਂਸਿਬਿਲਿਟੀ ਸੀ? ਤੁਸੀਂ ਕੰਟਰੋਲ ਬਿਲਕੁਲ ਨਹੀਂ ਕੀਤਾ। ਨਿਕੰਮੀ ਮੰਤਰੀ ਮੰਡਲ ਚੱਲਦਾ, ਕਿਸੇ ਦਾ ਧਿਆਨ ਕੋਈ ਨਹੀਂ, ਮੁੱਖ ਮੰਤਰੀ ਦਾ ਤੁਹਾਡੇ ਦਾ ਧਿਆਨ ਕੋਈ ਨਹੀਂ। ਜੋ ਪ੍ਰਧਾਨ ਮੰਤਰੀ ਆਇਆ ਉਦੋਂ ਮੁੱਖ ਮੰਤਰੀ ਨੂੰ ਉੱਥੇ ਹੋਣਾ ਚਾਹੀਦਾ, ਉਹ ਹਸਪਤਾਲ ਦਾਖਲ ਹੋ ਗਿਆ। He just wanted to run away from the ground.
ਠੀਕ ਹੈ, ਮੈਂ ਅਬ ਮੰਤਰੀ ਜੀ ਜਵਾਬ ਦੇਣਾ ਚਾਹੁੰਦੇ ਆ।
He just want ਨਹੀਂ ਇੱਕ
ਠੀਕ ਹੈ, ਤਾਂ ਤੁਹਾਡਾ ਟਾਈਮ ਹੋ ਗਿਆ ਜੀ।
ਇਹਨਾਂ ਨੂੰ ਪੁੱਛ ਕੇ ਮੰਤਰੀ ਹੋਣਗੇ ਇੱਥੇ।